ਸਿਰ ਗੁੰਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਸਕੱਤਰੇਤ ਵਿੱਚ ਨਾ ਹੀ ਤਲਬ ਕੀਤਾ ਜਾ ਸਕਦਾ ਹੈ, ਨਾ ਹੀ ਬੁਲਾਇਆ ਜਾ ਸਕਦਾ ਹੈ, ਕਿਉਂਕਿ ਉਸ ਤੇ ਪੰਥਕ ਰਵਾਇਤਾਂ ਲਾਗੂ ਹੀ ਨਹੀਂ ਹੁੰਦੀਆਂ। ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਸੀ ਟੌਹੜਾ ਸਾਹਿਬ ਨੇ, ਉਹਨਾਂ ਨੇ ਕਿਹਾ ਸੀ ਕਿ ਸਰਕਾਰ ਦੇ ਕੰਮਾਂ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ, ਸਰਕਾਰ ਨੂੰ ਤਲਬ ਨਹੀਂ ਕੀਤਾ ਜਾ ਸਕਦਾ। ਕਿੰਨੇ ਪਰਸੈਂਟ ਸਹੀ ਹੈ? ਉਹਨੇ ਇਹੀ ਕਿਹਾ ਕਿ ਤੁਸੀਂ ਗੁਰੂ ਦੀ ਗੋਲਕ ਨੂੰ ਲੁੱਟ ਰਹੇ ਹੋ, ਰਾਜਨੀਤਿਕ ਕੰਮਾਂ ਵਾਸਤੇ ਵਰਤ ਰਹੇ ਹੋ। ਇਹ 'ਚ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਕਮੇਟੀ, ਸੁਖਬੀਰ ਬਾਦਲ ਰਲ ਕੇ ਗੁਰੂ ਦੀ ਗੋਲਕ ਨੂੰ ਲੁੱਟ ਰਹੇ ਨੇ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ ਕਿਹਾ, ਲੰਡੀ ਬੁੱਚੀ ਨੂੰ ਸੱਦ ਲੈਂਦੇ ਹੋ। ਉਹਨੇ ਕਿਹਾ, ਜੇ ਗੜਗੱਜ ਤੂੰ ਪਿਓ ਦਾ ਪੁੱਤ ਹੈ ਤਾਂ ਮੈਨੂੰ ਸੱਦ ਕੇ ਦਿਖਾ। ਤੁਸੀਂ ਕੌਮ ਦੇ ਮਸਲੇ ਨਿਬੇੜੋ, ਤੁਸੀਂ ਨਾਨਕਸ਼ਾਹੀ ਕੈਲੰਡਰ ਬਾਰੇ ਸੋਚੋ, ਕੌਮ 'ਚ ਕਿੰਨਾ ਸੰਕਟ ਹੈ ਉਹਦੇ ਬਾਰੇ ਸੋਚੋ, ਅਕਾਲ ਤਖਤ ਦੇ ਅਕਸ ਨੂੰ ਢਾਹ ਕਿਉਂ ਲੱਗ ਰਹੀ ਹੈ ਇਹਦੇ ਬਾਰੇ ਸੋਚੋ। ਕੌਮ ਨੂੰ ਕੀ ਸੰਦੇਸ਼ ਜਾਏਗਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ, ਉਹ ਜਥੇਦਾਰ ਜਿਨ੍ਹਾਂ ਨੇ 2 ਦਸੰਬਰ 2024 ਨੂੰ ਆਦੇਸ਼ ਜਾਰੀ ਕੀਤਾ ਸੀ ਤੇ ਵੱਡੇ ਵੱਡੇ ਗੁਨਾਹਗਾਰ ਹੱਥ ਬੰਨ੍ਹੀ ਖੜ੍ਹੇ ਸੀ। ਅੱਜ ਗਿਆਨੀ ਕੁਲਦੀਪ ਸਿਆਂ, ਤੂੰ ਅਕਸ ਨੂੰ ਢਾਹ ਲਾ ਰਿਹਾ ਹੈ, ਤੈਥੋਂ ਢਾਹ ਲਵਾ ਰਿਹਾ ਧਾਮੀ, ਤੈਥੋਂ ਢਾਹ ਲਵਾ ਰਿਹਾ ਸੁਖਬੀਰ ਬਾਦਲ, ਕਿਉਂਕਿ ਉਹ ਆਪਣਾ ਬਚਾਅ ਕਰਨਾ ਚਾਹੁੰਦਾ ਹੈ। ਦੁਨੀਆ ਦੇ ਹਰ ਕੋਨੇ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ। ਭਗਵੰਤ ਮਾਨ ਨੇ ਹਰਜਿੰਦਰ ਸਿੰਘ ਧਾਮੀ ਦੇ ਧੋਤੇ ਮੂੰਹ ਤੇ ਮਾਰੀ ਚਪੇੜ। ਸੁਖਬੀਰ ਬਾਦਲ ਦਾ ਦਾਅ ਵੀ ਪੈ ਗਿਆ ਪੁੱਠਾ। ਗਿਆਨੀ ਕਿਰਪਾਲ ਸਿੰਘ ਗੜਗੱਜ ਨੂੰ ਵੀ ਸ਼ਰਮਿੰਦਾ ਹੋਣਾ ਪੈ ਗਿਆ, ਕਿਉਂਕਿ ਧਾਮੀ ਜੁੰਡਲੀ ਇਹ ਚਾਹੁੰਦੀ ਸੀ ਕਿ ਭਗਵੰਤ ਮਾਨ ਦਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਅ ਪੈਦਾ ਹੋ ਜਾਵੇ ਤੇ ਫਿਰ ਉਹਨਾਂ ਨੂੰ ਢੰਡੋਰਾ ਪਿੱਟਣ ਦਾ ਮੌਕਾ ਮਿਲ ਜਾਵੇ ਤੇ 2027 ਦੀਆਂ ਇਲੈਕਸ਼ਨਾਂ 'ਚ ਉਹ ਇਹਨੂੰ ਬਦਨਾਮ ਕਰਨ 'ਚ ਕੋਈ ਕਸਰ ਨਾ ਛੱਡਣ। ਪਰ ਭਗਵੰਤ ਮਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਲਈ ਨੰਗੇ ਪੈਰੀਂ ਜਾਣ ਦਾ ਐਲਾਨ ਕਰ ਦਿੱਤਾ। ਇਹ ਉਹਨਾਂ ਦੀ ਬਾਦਲ ਐਂਡ ਜੁੰਡਲੀ ਦੀ ਚਾਲ ਫੇਲ ਕਰ ਦਿੱਤੀ। ਉਹਨਾਂ ਨੂੰ ਭਗਵੰਤ ਮਾਨ ਨੇ 21 ਦੀ 31 ਮੋੜਤੀ ਤੇ ਹੁਣ ਭੱਜਦਿਆਂ ਨੂੰ ਵਾਹਣ ਨਹੀਂ ਲੱਭਦੇ। ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਤੁਸੀਂ ਬਤੌਰ ਜਥੇਦਾਰ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵਿੱਚ ਪੇਸ਼ ਹੋਣ ਦਾ ਆਦੇਸ਼ ਜਾਰੀ ਕਰ ਦਿੱਤਾ ਤੇ ਇਹ ਵੀ ਐਲਾਨ ਕੀਤਾ ਕਿ ਭਗਵੰਤ ਮਾਨ ਨੂੰ ਪੰਥਕ ਮਰਿਆਦਾ ਮੁਤਾਬਕ ਹੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਪਰ ਜਥੇਦਾਰ ਜੀ, ਪੰਥਕ ਰਵਾਇਤਾਂ ਅਨੁਸਾਰ ਤਾਂ ਤੁਸੀਂ ਭਗਵੰਤ ਮਾਨ ਨੂੰ ਤਲਬ ਹੀ ਨਹੀਂ ਕਰ ਸਕਦੇ। ਪੰਥਕ ਰਵਾਇਤਾਂ ਸੰਬੰਧੀ ਰਹਿਤਨਾਮਿਆਂ ਤੇ ਘੱਟੋ ਘੱਟ 18 ਗ੍ਰੰਥ ਲਿਖੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚੋਂ ਦੋ ਲੇਖਕ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਸਮਕਾਲੀ ਵੀ ਨੇ। ਉਹਨਾਂ ਰਹਿਤਨਾਮਿਆਂ ਮੁਤਾਬਕ ਤੁਸੀਂ ਵੀ ਸ਼ਾਇਦ ਉਹਨਾਂ ਨੂੰ ਪੜ੍ਹਿਆ ਹੋਵੇਗਾ ਕਿ ਤੁਸੀਂ ਭਗਵੰਤ ਮਾਨ ਨੂੰ ਤਲਬ ਕਰ ਹੀ ਨਹੀਂ ਸਕਦੇ, ਕਿਉਂਕਿ ਭਗਵੰਤ ਮਾਨ ਨਾ ਹੀ ਗੁਰਸਿੱਖ ਹੈ ਤੇ ਨਾ ਹੀ ਪਤਿਤ ਸਿੱਖ ਹੈ। ਰਹਿਤਨਾਮੇ ਅਨੁਸਾਰ ਉਹ ਸਿਰਗੁੰਮ ਹੈ। ਮਤਲਬ ਇਹ ਕਿ ਉਹ ਕੇਸ ਵੀ ਕਤਲ ਕਰਦਾ ਹੈ, ਦਾੜ੍ਹੀ ਵੀ ਬਣਾਉਂਦਾ ਹੈ, ਪੈਗ ਸ਼ੈਗ ਵੀ ਲਾਉਂਦਾ ਹੈ, ਲੈਗ ਸ਼ੈਗ ਵੀ ਛਕਦਾ ਹੈ, ਉਹ ਸਿਰਗੁੰਮ ਹੈ। ਸਿਰਗੁੰਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂ ਸਕੱਤਰੇਤ ਵਿੱਚ ਨਾ ਹੀ ਤਲਬ ਕੀਤਾ ਜਾ ਸਕਦਾ ਹੈ, ਨਾ ਹੀ ਬੁਲਾਇਆ ਜਾ ਸਕਦਾ ਹੈ, ਕਿਉਂਕਿ ਉਸ ਤੇ ਪੰਥਕ ਰਵਾਇਤਾਂ ਲਾਗੂ ਹੀ ਨਹੀਂ ਹੁੰਦੀਆਂ। ਪਰ ਸਦਕੇ ਉਸ ਭਗਵੰਤ ਮਾਨ ਦੇ, ਜਿਹਨੇ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਦਾ ਜੇ ਬੁਲਾਵਾ ਆਇਆ ਤਾਂ ਨੰਗੇ ਪੈਰੀਂ ਜਾਣ ਨੂੰ ਤਿਆਰ ਹਾਂ। ਤੁਹਾਨੂੰ ਸ਼ਰਮਿੰਦਾ ਕਰ ਦਿੱਤਾ ਉਸਨੇ, ਤੁਸੀਂ ਬੁਲਾ ਨਹੀਂ ਸਕਦੇ। ਇੱਕ ਮੈਂ ਆਪਣੇ ਕੁਝ ਸੋਸ਼ਲ ਮੀਡੀਆ ਵਾਲੇ ਮਿੱਤਰਾਂ ਨੂੰ ਬੇਨਤੀ ਕਰਦਾ, ਮੈਂ ਉਹਨਾਂ ਨਾਲੋਂ ਸਿਆਣਾ ਨਹੀਂ, ਮੇਰੇ ਨਾਲੋਂ ਸਭ ਵੱਧ ਸਿਆਣੇ ਨੇ। ਉਹ ਪਤਿਤ ਸਿੱਖ, ਪਤਿਤ ਸਿੱਖ ਨਹੀਂ ਬੁਲਾਇਆ ਜਾ ਸਕਦਾ। ਭਾਈ, ਪਤਿਤ ਸਿੱਖ ਨੂੰ ਹੀ ਬੁਲਾਇਆ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪਤਿਤ ਸਿੱਖ ਨੂੰ ਹੀ ਬੁਲਾਇਆ ਜਾਂਦਾ ਹੈ। ਪਤਿਤ ਸਿੱਖ ਦੀ ਪਰਿਭਾਸ਼ਾ ਕੀ ਹੈ, ਇਹ ਸਾਰੇ ਮੇਰੇ ਦੋਸਤ ਸਮਝ ਲੈਣ। ਜਿਹੜਾ ਸ਼ਖਸ, ਜਿਹੜਾ ਵਿਅਕਤੀ ਅੰਮ੍ਰਿਤਪਾਨ ਕਰਨ ਤੋਂ ਬਾਅਦ ਕੋਈ ਬੱਜਰ ਕੁਰਹਿਤ ਕਰ ਬਹਿੰਦਾ ਹੈ ਜਾਂ ਕੇਸ ਕਤਲ ਕਰ ਬਹਿੰਦਾ ਹੈ ਜਾਂ ਦਾੜ੍ਹੀ ਕਤਲ ਕਰ ਬਹਿੰਦਾ ਹੈ ਜਾਂ ਕੋਈ ਹੋਰ ਗਲਤ ਗੁਨਾਹ ਕਰ ਬਹਿੰਦਾ ਹੈ, ਤਾਂ ਉਸ ਨੂੰ ਪਤਿਤ ਸਿੱਖ ਕਿਹਾ ਜਾਂਦਾ ਹੈ। ਉਹਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਬਾਕਾਇਦਾ ਸਜ਼ਾ ਲਾਈ ਜਾਂਦੀ ਹੈ, ਦੁਬਾਰਾ ਫਿਰ ਅੰਮ੍ਰਿਤ ਛਕਾਇਆ ਜਾਂਦਾ ਹੈ। ਉਹ ਪਤਿਤ ਸਿੱਖ ਉਹਨੂੰ ਕਹਿੰਦੇ ਨੇ। ਅੰਮ੍ਰਿਤਧਾਰੀ ਤੋਂ ਜਿਹੜਾ ਗੁਨਾਹ ਕਰਕੇ ਉਲੰਘਣਾ ਕਰਦਾ, ਉਹਨੂੰ ਪਤਿਤ ਸਿੱਖ ਕਹਿੰਦੇ ਨੇ। ਜਿਹਨੇ ਅੰਮ੍ਰਿਤ ਹੀ ਨਹੀਂ ਛਕਿਆ, ਪਹਿਲੇ ਦਿਨੋਂ ਹੀ ਸਿਰਗੁੰਮ ਹੈ, ਉਹ ਪਤਿਤ ਨਹੀਂ ਹੋ ਸਕਦਾ। ਇਸ ਕਰਕੇ ਮੇਰੀ ਵੀਰਾਂ ਨੂੰ ਅਪੀਲ ਹੈ ਕਿ ਉਹ ਪਤਿਤ ਸਿੱਖ ਦੀ ਪਰਿਭਾਸ਼ਾ ਸਮਝ ਲੈਣ ਤੇ ਅੱਗੋਂ ਲਈ ਇਦਾਂ ਵਰਤਣ। ਹੁਣ ਮੇਰੀ ਸਿੰਘ ਸਾਹਿਬ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਪਹਿਲੀ ਗੱਲ ਤਾਂ ਉਹਨੂੰ ਤਲਬ ਕਰ ਹੀ ਨਹੀਂ ਸਕਦੇ। ਮਰਿਆਦਾ ਦੀ ਉਲੰਘਣਾ ਤੁਸੀਂ ਖੁਦ ਕਰੋਗੇ ਜੇ ਉਹਨੂੰ ਤਲਬ ਕਰੋਗੇ। ਜੇ ਤੁਸੀਂ ਬੁਲਾਉਣ ਦੀ ਗਲਤੀ ਕਰ ਵੀ ਲਈ ਤੇ ਉਹਦੇ ਸਵਾਲਾਂ ਦਾ ਜਵਾਬ ਤੁਸੀਂ ਦੇ ਨਹੀਂ ਸਕੋਗੇ। ਭਗਵੰਤ ਮਾਨ ਦਾ ਇਹ ਐਲਾਨ ਹੈ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦਾ ਹੈ, ਪਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਉਹ ਤੁਹਾਨੂੰ ਜਥੇਦਾਰ ਮੰਨਣ ਨੂੰ ਤਿਆਰ ਨਹੀਂ।
ਕਿਉਂਕਿ ਉਹਨੇ ਬਾਰ-ਬਾਰ ਕਿਹਾ ਕਿ ਜੋ ਸ਼ਖਸ ਆਪ ਹੀ ਮਰਿਆਦਾ ਦੀ ਉਲੰਘਣਾ ਕਰਕੇ ਜਥੇਦਾਰ ਬਣਿਆ ਹੋਵੇ ਤੇ ਉਹ ਮੈਨੂੰ ਮਰਿਆਦਾ ਸਿਖਾਊਗਾ। ਇਹ ਉਹਨੂੰ ਕਹਿਣਾ ਚਾਹੀਦਾ ਜਾਂ ਨਹੀਂ ਕਹਿਣਾ ਚਾਹੀਦਾ, ਜਾਂ ਤੁਸੀਂ ਮੌਕਾ ਦਿੱਤਾ, ਇਸ ਤੇ ਡਿਸਕਸ ਕਰਨ ਦਾ ਮੌਕਾ ਨਹੀਂ। ਹਾਂ, ਭਗਵੰਤ ਮਾਨ ਨੇ ਆਪਣੀ ਆਦਤ ਮੁਤਾਬਕ ਚੁਟਕਲੇਬਾਜ਼ੀ ਵਿੱਚ ਜੋ ਐਸੇ ਸ਼ਬਦ ਵਰਤੇ ਨੇ ਕਿ ਗੁਰੂ ਦੀ ਗੋਲਕ 'ਚ ਪੈਸਾ ਨਾ ਪਾਇਆ ਜਾਵੇ ਜਾਂ ਕੁਝ ਹੋਰ, ਤਾਂ ਅਸੀਂ ਉਸ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਤੁਸੀਂ ਵੀ ਨਿਖੇਧੀ ਹੀ ਕਰ ਸਕਦੇ ਹੋ ਸਿੰਘ ਸਾਹਿਬ ਜੀ, ਤੁਸੀਂ ਵੀ ਨਿਖੇਧੀ ਕਰ ਸਕਦੇ ਹੋ, ਪਰ ਉਹਨੂੰ ਤਲਬ ਨਹੀਂ ਕਰ ਸਕਦੇ। ਜਿੱਥੋਂ ਤੱਕ ਸਰਕਾਰੀ ਕੰਮਾਂ ਬਾਰੇ ਤੁਸੀਂ ਤਲਬ ਕਰਨਾ ਚਾਹੁੰਦੇ ਹੋ, ਉਹ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਇੱਕ ਪਾਸੇ ਸਾਡੀ ਗੁਰਮਰਿਆਦਾ ਹੈ, ਇੱਕ ਪਾਸੇ ਸੰਵਿਧਾਨ ਦੀ ਮਰਿਆਦਾ ਹੈ, ਦੋ ਕਾਇਦੇ ਕਾਨੂੰਨ ਨੇ, ਇਹਨਾਂ ਦਾ ਆਪਸ 'ਚ ਕੋਈ ਟਕਰਾਅ ਨਹੀਂ ਹੋ ਸਕਦਾ। ਕਿਉਂਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਸੀ ਟੌਹੜਾ ਸਾਹਿਬ ਨੇ, ਉਹਨਾਂ ਨੇ ਕਿਹਾ ਸੀ ਕਿ ਸਰਕਾਰ ਦੇ ਕੰਮਾਂ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ, ਸਰਕਾਰ ਨੂੰ ਤਲਬ ਨਹੀਂ ਕੀਤਾ ਜਾ ਸਕਦਾ। ਕਿੱਦਾਂ ਕਰੋਗੇ? ਉਹ ਸੰਵਿਧਾਨਕ ਹੈ। ਤੇ ਜੋ ਸ਼੍ਰੋਮਣੀ ਕਮੇਟੀ ਹੈ, ਇਹ ਵੀ ਨੀਮ ਸਰਕਾਰੀ ਅਦਾਰਾ ਹੈ। ਡੀਸੀ ਦੀ ਪਰਮਿਸ਼ਨ ਨਾਲ ਹੀ ਇਹਦੇ ਪ੍ਰਧਾਨ ਦੀ ਚੋਣ ਹੁੰਦੀ ਹੈ। ਸੋ ਇਸ ਕਰਕੇ ਤੁਸੀਂ ਨਿੰਦਿਆ ਜਿੰਨੀ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਆ। ਜੋ ਵੀ ਭਗਵੰਤ ਮਾਨ ਨੇ ਕਿਹਾ ਗਲਤ, ਗੁਰੂ ਦੀ ਗੋਲਕ ਬਾਰੇ ਜੋ ਕਿਹਾ ਹੈ, ਉਹ ਕਿਹਾ ਕਿੰਨੇ ਪਰਸੈਂਟ ਸਹੀ ਹੈ? ਉਹਨੇ ਇਹੀ ਕਿਹਾ ਕਿ ਤੁਸੀਂ ਗੁਰੂ ਦੀ ਗੋਲਕ ਨੂੰ ਲੁੱਟ ਰਹੇ ਹੋ, ਰਾਜਨੀਤਿਕ ਕੰਮਾਂ ਵਾਸਤੇ ਵਰਤ ਰਹੇ ਹੋ। ਇਹ 'ਚ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਕਮੇਟੀ, ਸੁਖਬੀਰ ਬਾਦਲ ਰਲ ਕੇ ਗੁਰੂ ਦੀ ਗੋਲਕ ਨੂੰ ਲੁੱਟ ਰਹੇ ਨੇ, ਪਰ ਇਹ ਨਹੀਂ ਕਹਿਣਾ ਚਾਹੀਦਾ ਸੀ। ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਪਰ ਪੰਥਕ ਮਰਿਆਦਾ ਮੁਤਾਬਕ ਨਾ ਤੁਸੀਂ ਉਹਨੂੰ ਸੱਦ ਸਕਦੇ ਹੋ, ਨਾ ਤੁਸੀਂ ਉਸ ਨੂੰ ਸਜ਼ਾ ਲਾ ਸਕਦੇ ਹੋ। ਹੁਣ ਸਵਾਲ ਇਹ ਆ ਗਿਆ ਕਿ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਸੱਦਦੇ ਜਿਹੜੇ ਤੁਹਾਡੇ ਤੇ ਤੋਹਮਤਾਂ ਲਾਉਂਦੇ ਨੇ? ਭਾਈ ਬਲਦੇਵ ਸਿੰਘ ਜੀ ਵਡਾਲਾ ਹਜ਼ੂਰੀ ਰਾਗੀ ਰਹੇ ਨੇ, ਗੁਰਮਰਿਆਦਾ ਬਾਰੇ ਚੰਗੀ ਤਰ੍ਹਾਂ ਉਹਨਾਂ ਨੂੰ ਗਿਆਨ ਹੈ, ਕਥਾਵਾਚਕ ਵੀ ਰਹੇ ਨੇ। ਉਹ ਤੁਹਾਨੂੰ ਬਾਦਲਾਂ ਦਾ ਸੀਰੀ ਤੱਕ ਕਹਿ ਗਏ, ਉਹਨਾਂ ਨੂੰ ਤਲਬ ਕਰੋਗੇ ਜੇ ਤੁਹਾਡੇ 'ਚ ਹਿੰਮਤ ਹੈ? ਭਾਈ ਬਲਦੇਵ ਸਿੰਘ ਸਰਸਾ, ਉਹਨੇ ਸ਼੍ਰੋਮਣੀ ਕਮੇਟੀ ਤੇ ਦੋਸ਼ ਲਾਇਆ ਕਿ ਇਹਨਾਂ ਨੇ ਗੁਰੂ ਸਾਹਿਬਾਨ ਪ੍ਰਤੀ ਅਪਮਾਨਜਨਕ ਸ਼ਬਦਾਂ ਵਾਲੀ ਕਿਤਾਬ ਛਾਪੀ ਹੈ ਸ਼੍ਰੋਮਣੀ ਕਮੇਟੀ ਨੇ। ਕਰੋਗੇ ਸ਼੍ਰੋਮਣੀ ਕਮੇਟੀ ਨੂੰ ਤਲਬ?
ਕਰੋ ਧਾਮੀ ਨੂੰ, ਨਹੀਂ ਕਰ ਸਕੋ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਬੜੇ ਕੁਰਬਾਨੀ ਵਾਲੇ, ਕੌਮ ਦੇ ਸਤਿਕਾਰਯੋਗ ਨੇ, ਭਾਵੇਂ ਉਹ ਰੁੱਖਾ ਹੀ ਬੋਲਦੇ ਨੇ, ਪਰ ਫਿਰ ਵੀ ਕੌਮ ਉਹਨਾਂ ਅੱਗੇ ਸੀਸ ਅੱਜ ਵੀ ਝੁਕਾਉਂਦੀ ਹੈ, ਜਦੋਂ ਕਿ ਉਹ ਸਾਬਕਾ ਜਥੇਦਾਰ ਹੋ ਚੁੱਕੇ ਨੇ। ਉਹਨਾਂ ਨੇ ਤੁਹਾਨੂੰ ਚੁਣੌਤੀ ਦਿੱਤੀ ਹੈ ਕਿ ਤੁਸੀਂ ਪਹਿਲੀ ਗੱਲ ਤਾਂ ਉਹਨੂੰ ਸੱਦ ਹੀ ਨਹੀਂ ਸਕਦੇ, ਜੇ ਸੱਦ ਲਿਆ, ਜਦੋਂ ਉਹਨੂੰ ਤਲਬ ਕਰੋਗੇ ਤੇ ਜੋ ਸਵਾਲ ਜਵਾਬ ਭਗਵੰਤ ਮਾਨ ਦੇ ਤੇ ਤੁਹਾਡੇ ਹੋਣੇ ਐ, ਉਹ ਸੰਗਤਾਂ ਦੇ ਸਾਹਮਣੇ ਹੋਣੇ ਚਾਹੀਦੇ, ਉਹ ਲਾਈਵ ਹੋਣੇ ਚਾਹੀਦੇ ਨੇ। ਕਰੋਗੇ ਹਿੰਮਤ? ਤੁਹਾਨੂੰ ਭਗਵੰਤ ਮਾਨ ਨੇ ਇੱਕ ਨਹੀਂ ਔੜਨ ਦੇਣੀ, ਬੋਲਤੀ ਬੰਦ ਕਰ ਦੂਗਾ। ਇਦੋਂ ਵੀ ਸਖਤ ਸ਼ਬਦ ਵਰਤੇ ਨੇ, ਅਸੀਂ ਤਾਂ ਨਹੀਂ ਵਰਤ ਸਕਦੇ, ਅਸੀਂ ਤਾਂ ਛੋਟੇ ਬੰਦੇ ਡਰਦੇ ਹਾਂ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ ਕਿਹਾ, ਲੰਡੀ ਬੁੱਚੀ ਨੂੰ ਸੱਦ ਲਾਣੇ ਹੋ। ਉਹਨੇ ਕਿਹਾ, ਜੇ ਗੜਗੱਜ ਤੂੰ ਪਿਓ ਦਾ ਪੁੱਤ ਹੈ ਤਾਂ ਮੈਨੂੰ ਸੱਦ ਕੇ ਦਿਖਾ। ਮੈਨੂੰ ਮਤਲਬ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਸੱਦ ਕੇ ਦਿਖਾਓ ਜੇ ਤੁਹਾਡੀ ਜੁਰਤ ਹੈ। ਜੇ ਤੁਹਾਡੀ ਜੁਰਤ ਨਹੀਂ, ਫਿਰ ਐਵੇਂ ਕਿਉਂ ਲੰਡੀ ਬੁੱਚੀ ਨੂੰ ਤਲਬ ਕਰੀ ਜਾਂਦੇ ਹੋ? ਕਦੇ ਬੈਂਸ ਬੁਲਾ ਲਿਆ, ਕਦੇ ਕੋਈ ਬੁਲਾ ਲਿਆ, ਐ ਨਹੀਂ ਕਰਨਾ ਸਰਕਾਰ ਨੇ, ਐ ਨਹੀਂ ਕਰਨਾ ਸਰਕਾਰ ਨੇ। ਤੁਸੀਂ ਰਾਜਨੀਤਿਕ ਬੰਦੇ ਹੋ, ਤੁਸੀਂ ਕੌਮ ਦੇ ਮਸਲੇ ਨਿਬੇੜੋ, ਤੁਸੀਂ ਨਾਨਕਸ਼ਾਹੀ ਕੈਲੰਡਰ ਬਾਰੇ ਸੋਚੋ, ਕੌਮ 'ਚ ਕਿੰਨਾ ਸੰਕਟ ਹੈ ਉਹਦੇ ਬਾਰੇ ਸੋਚੋ, ਅਕਾਲ ਤਖਤ ਦੇ ਅਕਸ ਨੂੰ ਢਾਹ ਕਿਉਂ ਲੱਗ ਰਹੀ ਹੈ ਇਹਦੇ ਬਾਰੇ ਸੋਚੋ। ਤੁਸੀਂ ਸੋਚੋ ਜਿਹੜੇ ਭਖਦੇ ਮਸਲੇ ਉਹਨਾਂ ਨੂੰ ਕਿਵੇਂ ਨਿਪਟਾਉਣਾ ਹੈ। ਇੱਕ ਗੱਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਜੋ ਸ਼ਬਦ ਅਸੀਂ ਗੋਲੇ ਵਗੈਰਾ ਸ਼ਬਦ ਅਸੀਂ, ਮੈਂ ਆਮ ਤੌਰ ਤੇ ਧਾਮੀ ਬਾਰੇ ਵਰਤਿਆ ਹੈ, ਪਰ ਧਾਮੀ ਤਾਂ ਹੈ ਹੀ ਗੋਲਾ, ਪਰ ਚਾਹੇ ਉਹ ਕੌਮ ਨੂੰ ਪ੍ਰਵਾਨਿਤ ਹੈ, ਚਾਹੇ ਕੌਮ ਨੂੰ ਪ੍ਰਵਾਨਿਤ ਜਥੇਦਾਰ ਨਹੀਂ, ਗਿਆਨੀ ਗੜਗੱਜ ਬਾਰੇ ਉਹਨੂੰ ਸੀਰੀ ਕਹਿਣਾ ਜਾਂ ਉਹਨੂੰ ਪਿਓ ਦਾ ਪੁੱਤ ਕਹਿਣਾ ਜਾਂ ਉਹਨੂੰ ਜੋ ਵੀ ਕਹਿਣਾ, ਇਹ ਕਹਿਣ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਵੀ ਢਾਹ ਲੱਗਦੀ ਹੈ। ਕੌਮ ਨੂੰ ਕੀ ਸੰਦੇਸ਼ ਜਾਏਗਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ, ਉਹ ਜਥੇਦਾਰ ਜਿਨ੍ਹਾਂ ਨੇ 2 ਦਸੰਬਰ 2024 ਨੂੰ ਆਦੇਸ਼ ਜਾਰੀ ਕੀਤਾ ਸੀ ਤੇ ਵੱਡੇ ਵੱਡੇ ਗੁਨਾਹਗਾਰ ਹੱਥ ਬੰਨ੍ਹੀ ਖੜੇ ਸੀ, ਅੱਜ ਗਿਆਨੀ ਕੁਲਦੀਪ ਸਿਆਂ ਤੂੰ ਅਕਸ ਨੂੰ ਢਾਹ ਲਾ ਰਿਹਾ ਹੈ, ਤੈਥੋਂ ਢਾਹ ਲਵਾ ਰਿਹਾ ਧਾਮੀ, ਤੈਥੋਂ ਢਾਹ ਲਵਾ ਰਿਹਾ ਸੁਖਬੀਰ ਬਾਦਲ, ਕਿਉਂਕਿ ਉਹ ਆਪਣਾ ਬਚਾਅ ਕਰਨਾ ਚਾਹੁੰਦਾ ਹੈ। ਉਹ ਜ਼ਮੀਨ ਤਲਾਸ਼ ਕਰ ਰਿਹਾ ਪੈਰ ਲਾਉਣ ਨੂੰ ਤੇ ਤੇਰੀ ਆੜ ਲੈ ਰਿਹਾ, ਤੇਰੀ ਨਹੀਂ ਅਕਾਲ ਤਖਤ ਸਾਹਿਬ ਦੀ ਆੜ ਲੈ ਰਿਹਾ। ਤੈਨੂੰ ਇਸੇ ਕਰਕੇ ਜਥੇਦਾਰ ਉਹਨਾਂ ਨੇ ਬਣਾਇਆ ਹੈ। ਤੇਰਾ ਬਚਾਅ ਹੋ ਸਕਦਾ ਹੈ ਜੇ ਰਹਿਤਨਾਮਿਆਂ ਮੁਤਾਬਕ ਤੁਸੀਂ ਕੰਮ ਕਰੋ, ਜਥੇਦਾਰੀ ਦੇ ਫਰਜ਼ ਨਿਭਾਓ, ਤੇ ਨਹੀਂ ਤਾਂ ਗੜਗੱਜ ਸਾਹਿਬ, ਗਿਆਨੀ ਗੁਰਬਚਨ ਸਿੰਘ ਵਾਲੇ ਪੰਨੇ ਤੇ ਤੁਹਾਡਾ ਵੀ ਨਾਂ ਲਿਖਿਆ ਜਾਣਾ ਹੈ। ਮੈਂ ਜ਼ਿਆਦਾ ਤਾਂ ਨਹੀਂ ਕੁਝ ਕਹਿੰਦਾ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard - e - Dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।